ਸਤਿ ਸ਼੍ਰੀ ਅਕਾਲ ਦੋਸਤੋ, ਪਿਛਲੇ ਦਿਨਾਂ ਤੋਂ ਆਪਾਂ ਇੱਕ ਵੀਡੀਓ ਪਾਈ ਸੀ। ਆ ਮਾਤਾ ਜੀ ਨੇ ਜਿਹੜੇ ਆਪਣੇ ਸਾਗ ਵੇਚਦੇ ਨੇ ਤੇ ਘਰ ਤੋਂ ਬਣਾ ਕੇ ਲਿਆਉਂਦੇ ਨੇ, ਇਹ ਰਾਏਕੋਟ ਸ਼ਹਿਰ ਵਿੱਚ ਇੱਕ ਦਿਨ ਛੱਡ ਕੇ ਆਉਂਦੇ ਨੇ। ਤੇ ਮਾਤਾ ਜੀ ਕਹਿੰਦੇ ਹੁਣ ਅਸੀਂ ਥੋੜਾ ਸਮਾਂ ਸ਼ਹਿਰ ਵਿੱਚ ਗੇੜਾ ਕੱਢਣ ਤੋਂ ਬਾਅਦ ਇੱਕ ਜਗ੍ਹਾ ਇਹਨਾਂ ਨੇ ਡਿਸਾਈਡ ਕਰੀ ਆ, ਉਹ ਜਗ੍ਹਾ ਤੇ ਖੜਿਆ ਕਰਨਗੇ। ਮਾਤਾ ਹੁਣਾਂ ਨਾਲ ਕਰਾਉਂਦੇ ਆ ਤੁਹਾਡੀ ਗੱਲਬਾਤ। ਮਾਤਾ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ, ਹੋਰ ਠੀਕ ਠਾਕ ਆ ਪੁੱਤ?
ਵਧੀਆ ਮਾਤਾ।
ਹਾਂ ਪੁੱਤ, ਹੋਰ ਤੁਹਾਡਾ ਵੀ ਧੰਨਵਾਦ ਰਾਜੇ।
ਨਾ ਮਾਤਾ, ਕੋਈ ਗੱਲ ਨਹੀਂ, ਹਨਾ, ਵਧੀਆ ਤੁਸੀਂ।
ਹਾਂ ਪੁੱਤ, ਅਸੀਂ ਇੱਕ ਦਿਨ ਸੰਨ ਛੱਡ ਕੇ ਆਉਂਦੇ ਹਾਂ ਰਾਏਕੋਟ।
ਹਾਂਜੀ।
ਇੱਕ ਦਿਨ ਤਾਂ ਸਾਰੇ ਦਿਨ ਸਾਡਾ ਸਾਗ ਬਣਦਾ ਹੈ।
ਹਾਂਜੀ ਮਾਤਾ।
ਦੂਜੇ ਦਿਨ ਪੁੱਤ ਅਸੀਂ ਆਉਂਦੇ ਹਾਂ, ਮੱਕੀ ਦੀ ਰੋਟੀ ਹੁੰਦੀ ਸਾਡੇ ਕੋਲੇ। ਜਿਵੇਂ ਸਰੋਂ ਦਾ ਤੇ ਤੋੜੀਏ ਦਾ ਸਾਗ ਸਾਰਾ ਕੁਝ ਪਾ ਕੇ ਬਣਾਇਆ ਹੁੰਦਾ ਪੁੱਤ, ਤੜਕਾ ਲਾਇਆ ਹੁੰਦਾ। ਬਗੀਚੀ ਸਾਹਿਬ ਗੁਰੂ ਘਰ ਕੋਲੇ ਖੜਦੇ ਹਾਂ ਅਸੀਂ, ਜਿੱਥੇ ਆਪਣੇ ਟੈਂਪੂਆਂ ਦਾ ਅੱਡਾ ਹੈਗਾ।
ਟੈਂਪੂਆਂ ਵਾਲੇ ਅੱਡੇ, ਗੁਰਦੁਆਰਾ ਬਗੀਚੀ ਸਾਹਿਬ ਕੋਲ, ਰਾਏਕੋਟ ਕੋਲ।
ਹਾਂ, ਰਾਏਕੋਟ ਖੜਦੇ ਹਾਂ। ਹਾਂ, ਰਾਏਕੋਟ ਖੜਦੇ ਹਾਂ ਪੁੱਤ, ਹਾਂ।
ਤੇ ਮਾਤਾ, ਜਿਹੜੀਆਂ ਆਹ ਮੱਕੀ ਦੀਆਂ ਰੋਟੀਆਂ ਘਰੋਂ ਬਣਾ ਕੇ ਲਿਆਏ ਆ।
ਆਹ ਮੱਕੀ ਦੀਆਂ ਰੋਟੀਆਂ ਨੇ ਪੁੱਤ, ਹਾਂਜੀ।
ਤੇ ਮਾਤਾ, ਫਿਰ ਇਹਦਾ ਕੀ ਰੇਟ ਰੱਖਿਆ ਆਪਾਂ?
ਇਹਦਾ ਰੇਟ ਪੁੱਤ 10 ਰੁਪਏ ਰੱਖਿਆ ਮੱਕੀ ਦੀ ਰੋਟੀ ਦਾ।
ਲੈ ਵੀ ਦੋਸਤੋ, ਦੇਖ ਲਓ, ਮੱਕੀ ਦੀ ਰੋਟੀ ਦਾ 10 ਰੁਪਏ ਰੇਟ ਆ।
ਹਾਂ।
ਆਪਾਂ ਨੂੰ ਨਾ ਇਦਾਂ ਜਿਵੇਂ ਮਾਤਾ ਵਿਚਾਰੀ ਆਉਂਦੀ ਆ ਹਨਾ, ਇਹਦੀ ਵੱਧ ਤੋਂ ਵੱਧ ਆਪਾਂ ਨੂੰ ਮਦਦ ਕਰਨੀ ਚਾਹੀਦੀ ਆ। ਆਹ ਦੇਖੋ, ਤੁਹਾਨੂੰ ਸਾਗ ਵੀ ਦਿਖਾਉਂਦੇ ਆ, ਸਾਗ ਦੇ ਦਰਸ਼ਨ ਕਰਾਉਂਦੇ ਆ। ਦੇਖੋ ਕਿੰਨੇ ਵਧੀਆ ਤਰੀਕੇ ਨਾਲ ਬਣਿਆ ਹੋਇਆ ਹੈਗਾ। ਤੇ ਮਾਤਾ, ਇਹ ਫਿਰ ਕਿੱਦਾਂ ਫਿਰ ਆਪ ਹੀ ਸਾਰਾ ਕੁਝ ਕਰਦੇ ਹੋ ਨਾ?
ਹਾਂ ਪੁੱਤ, ਆਪਦੇ ਖੇਤ ਬੀਜਿਆ, ਜ਼ਿਮੀਂਦਾਰ ਭਰਾ ਆਪਾਂ।
ਹਾਂਜੀ।
ਆਪਦੇ ਖੇਤ ਬੀਜਿਆ, ਪਹਿਲਾਂ ਤੋੜ ਕੇ ਲੈ ਕੇ ਆਉਂਦੇ, ਦੋ ਸੁੱਖ ਨਾਲ ਮੇਰੇ ਨੂੰਹਾਂ ਨੇ, ਨਾਲ ਮੇਰਾ ਬੇਟਾ ਲੱਗਦਾ ਤੋੜਨ।
ਹਾਂਜੀ।
ਫੇਰ ਅਸੀਂ ਸਾਰੇ ਦਿਨ ਚ ਪੁੱਤ ਇਹਨੂੰ ਧੋ ਸਮਾਰ ਕੇ ਬਣਾਉਂਦੇ ਆ, ਬਣਾ ਕੇ ਅਸੀਂ ਰਾਤ ਤੱਕ ਘਰੇ ਰਹਿੰਦੇ ਆ ਇਹਨੂੰ। ਸਵੇਰੇ ਉੱਠ ਕੇ ਆਲਣ ਪਾਉਂਦੇ ਆ ਪੁੱਤ, ਸਵੇਰੇ ਉੱਠ ਕੇ ਅਸੀਂ ਇਹਨੂੰ ਤੜਕਾ ਫੜਕਾ ਲਾਉਂਦੇ ਆ। ਫੇਰ ਅਸੀਂ ਕੋਈ 11 ਦੇ ਲਗਭਗ ਅਸੀਂ ਤੁਰਦੇ ਆ ਪਿੰਡੋਂ ਤਿਆਰੀ।
ਮਾਤਾ, ਇੱਕ ਦਿਨ ਨਾ ਹੁਣ ਤੁਹਾਡਾ ਆਪਾਂ ਉੱਥੋਂ ਪਿੰਡ ਸਾਗ ਬਣਦਾ ਵੀ ਦਿਖਾਵਾਂਗੇ।
ਹਾਂ, ਦੇਖ, ਠੀਕ ਹੈ, ਠੀਕ ਹੈ ਪੁੱਤ।
ਆਪਾਂ ਨਾ ਵੀਰੇ ਇੱਕ ਦਿਨ ਤੁਹਾਨੂੰ ਉੱਥੇ ਜਾ ਕੇ ਲਾਈਵ ਕਰਾਂਗੇ ਮਾਤਾ ਦੇ ਘਰ ਤੇ ਤੁਹਾਨੂੰ ਸਾਗ ਬਣਦਾ ਦਿਖਾਵਾਂਗੇ। ਮਾਤਾ ਹੁਣੀ ਨਾ ਬਹੁਤ ਮਿਹਨਤ ਕਰਦੇ ਆ, ਜਿਵੇਂ
ਚੁਰਤੇ ਸਾਗ ਬਣਾਉਂਦੇ ਆ ਪੁੱਤ ਲੱਕੜਾਂ ਦੇ ਨਾਲ।
ਲੱਕੜਾਂ ਚੁੱਲ੍ਹੇ ਤੇ?
ਹਾਂ, ਚੁੱਲ੍ਹੇ ਤੇ ਬਣਾਉਂਦੇ ਆ। ਤੁਸੀਂ ਚੁਰ ਦੇ ਵੀ ਦਰਸ਼ਨ ਕਰਿਓ।
ਹਾਂਜੀ।
ਜਾਣੀ ਜਦੋਂ ਤੁਸੀਂ ਉਹ ਕਰੋਗੇ, ਦੇਗੇ 'ਚ ਧਰ ਕੇ ਅਸੀਂ ਚੁਰ ਫਿਰ ਧੋ ਧੋ ਕੇ ਸਾਰਾ ਕੁਝ ਤੁਸੀਂ ਦੇਖ ਲਓਗੇ ਚੀਰਦੇ ਕਰਦਿਆਂ ਨੂੰ। ਫਿਰ ਕੋਈ ਲਸਣ ਛਿੱਲਣ ਲੱਗਦਾ ਹੈ, ਕੋਈ ਪਿਆਜ਼ ਛਿੱਲਦਾ ਹੈ, ਕੋਈ ਮਿਰਚਾਂ ਡੁੰਗਦਾ ਹੈ। ਗ੍ਰਾਈਂਡਰ ਕਰਕੇ ਹਰੀ ਮਿਰਚ ਪਾਉਣੀ ਹੁੰਦੀ ਹੈ ਪੁੱਤ, ਹੁਣ ਲਾਲ ਮਿਰਚ ਕੋਈ ਖਾਂਦਾ ਨਹੀਂ ਅੱਜ ਕੱਲ੍ਹ।
ਹਾਂ ਮਾਤਾ।
ਸਾਰੇ ਕਹਿੰਦੇ ਨੇ ਵੀ ਲਾਲ ਮਿਰਚ ਨਾ ਪਾਇਆ ਕਰੋ, ਕੱਲੀ ਹਰੀ ਮਿਰਚ ਪਾਇਆ ਕਰੋ।
ਮਾਤਾ, ਫਿਰ ਕਿੰਨੇ ਕੁ ਫੋਨ ਆਏ ਹੁਣ?
ਫੋਨ ਵਾਧੂ ਆਏ ਆ ਪੁੱਤ। ਫੋਨ ਤਾਂ ਸੁੱਖ ਨਾਲ ਮੈਨੂੰ ਐਂ ਲੱਗਦਾ ਵੀ ਕੈਨੇਡਾ ਅਮਰੀਕਾ ਦਾ ਮੈਂ ਸੁਪਨਾ ਨਹੀਂ ਕਿਤੇ ਦੇਖਿਆ ਸੀ ਜਿੱਥੋਂ ਮੈਨੂੰ ਫੋਨ ਆਉਣ ਲੱਗ ਪਿਆ।
ਅੱਛਾ।
ਹਾਂ, ਇਹ ਤੁਹਾਡਾ ਵੀ ਧੰਨਵਾਦ ਆ ਪੁੱਤ, ਤੁਹਾਡੇ ਸਾਥ ਦੇ ਨਾਲ।
ਨਹੀਂ, ਨਹੀਂ, ਪਿਆਰ ਆ ਤੁਹਾਡੇ ਨਾਲ, ਹੈ ਨਾ ਵੀ। ਚਲੋ ਵਧੀਆ, ਸਾਨੂੰ
ਚਲੋ ਪੁੱਤ ਐਂ ਭੈਣ ਭਾਈ ਸਾਡਾ ਕੋਈ ਦੂਰ ਪਾਰ ਜੇ ਕਿਸੇ ਨੇ ਕੋਈ ਸਾਨੂੰ ਮਤਲਬ ਉਹ ਕਰਨਾ, ਮੰਗਾਉਣਾ ਹੈਗਾ 20 ਕਿਲੋ ਸਾਗ, ਤਾਂ ਅਸੀਂ ਬਣਾ ਕੇ, ਸਾਨੂੰ 2 ਦਿਨ ਪਹਿਲਾਂ ਦੱਸੇ, ਬਣਾ ਕੇ ਅਸੀਂ ਤੜਕਾ ਲਾ ਕੇ ਉੱਥੇ ਪਹੁੰਚਦਾ ਕਰਿਆ ਕਰਾਂਗੇ।
ਹਾਂਜੀ। ਮਾਤਾ, ਹੁਣ ਕਿੱਥੋਂ ਆਇਆ ਸੀ ਇੱਕ ਆਰਡਰ, ਮੈਨੂੰ ਦੱਸ ਦਿਓ ਤੁਸੀਂ।
ਆਰਡਰ ਤਾਂ ਹੁਣ ਫਤਿਹਗੜ੍ਹ ਸਾਹਿਬ ਤੋਂ ਆਇਆ ਪੁੱਤ ਸਾਨੂੰ।
ਫਤਿਹਗੜ੍ਹ ਸਾਹਿਬ ਤੋਂ?
ਹਾਂਜੀ, ਫਤਿਹਗੜ੍ਹ ਸਾਹਿਬ ਤੋਂ ਵੀ ਆਇਆ, ਅੰਮ੍ਰਿਤਸਰ ਤੋਂ ਵੀ ਆਇਆ ਪੁੱਤ। ਵੀ ਅੰਮ੍ਰਿਤਸਰ ਤੋਂ ਸਾਨੂੰ 15 ਕਿਲੋ ਕਹਿੰਦੇ ਸੀ, ਕਿਹਾ ਵੀ ਥੋੜਾ ਜਿਹਾ ਵੱਧ ਹੋਵੇ, ਸਾਨੂੰ ਆਉਣਾ ਜਾਣਾ ਸੁਖਾਲਾ, ਬਾਟ ਬਾਹਲੀ ਆ।
ਜਾਂ ਸਾਨੂੰ ਕੋਈ ਤੇਲ ਖਰਚਾ ਦੇਵੇ, ਚਲੋ ਫਿਰ ਅਸੀਂ ਪਹੁੰਚ ਵੀ ਕਰ ਸਕਦੇ ਹਾਂ, ਹਨਾ।
ਦੇਖੋ ਵੀਰੇ, ਦੇਖੋ ਸਾਗ ਦਾ ਰੇਟ ਮਾਤਾ ਹੁਣਾਂ ਨੇ ਜਾਇਜ਼ ਰੱਖਿਆ। ਇਹ ਵੀ ਹੈ ਨਾ ਇੱਕ ਮੱਧ ਵਰਗੀ ਪਰਿਵਾਰ ਦੇ ਵਿੱਚੋਂ ਆ। ਆਪਾਂ ਬਈ ਹੋਟਲਾਂ ਦੇ ਵਿੱਚ ਜਾ ਕੇ ਇੰਨਾ ਮਹਿੰਗਾ ਖਾਣਾ ਖਾਂਦੇ ਆ, ਨਾਲੇ ਆਪਾਂ ਨੂੰ ਘਰ ਦੀ ਚੀਜ਼ ਮਿਲਦੀ ਆ ਤੇ ਨਾਲੇ ਵਧੀਆ। ਜੇ ਆਪਾਂ ਕੋਈ ਵੱਡੀ ਗੱਲ ਨਹੀਂ, ਜੇ ਮਾਤਾ ਹੁਣਾਂ ਨੂੰ ਆਪਾਂ ਉੱਥੇ ਪਹੁੰਚਣ ਤੱਕ ਦਾ ਕਿਰਾਇਆ ਵੀ ਦੇ ਦਾਂਗੇ ਨਾ, ਕੋਈ ਵੱਡੀ ਗੱਲ ਨਹੀਂ, ਨਾਲੇ ਇਹਨਾਂ ਦੀ ਮਦਦ ਹੋ ਜਾਊਗੀ। ਇਹ ਕਰਕੇ ਖਾਣ ਵਾਲੇ ਲੋਕ ਨੇ, ਇਹਨਾਂ ਨੂੰ ਜਾਣੀ ਕਿ ਵਧੀਆ ਲੱਗਦਾ ਇਦਾਂ ਦੇ ਲੋਕ। ਆਪਾਂ ਵੀਰ ਨਾਲ ਵੀ ਗੱਲ ਕਰਾਉਂਦੇ ਆ, ਵੀਰ ਵੀ ਨਾਲ ਨੇ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਵੀਰੇ, ਕਿੱਦਾਂ ਦਾ ਰਿਸਪੌਂਸ ਆ ਫਿਰ?
ਬਹੁਤ ਵਧੀਆ ਵੀਰੇ।
ਮਨ ਖੁਸ਼ ਆ?
ਮਨ ਪੂਰਾ ਮੱਗੋ ਵਾਗਾ ਜਮਾਂ।
ਖੁਸ਼ ਆ ਪੂਰਾ ਮਨ? ਤੇ ਬਾਈ ਫਿਰ ਜਿਹੜੇ ਆਰਡਰ ਆਉਂਦੇ ਆ ਫਿਰ ਕਰ ਦੋਗੇ ਪਹੁੰਚ?
ਹਾਂ, ਪਹੁੰਚ ਕਰਾਂਗੇ ਵੀਰੇ, ਜ਼ਰੂਰ ਪਹੁੰਚ ਕਰਾਂਗੇ ਯਾਰ। ਇੱਕ ਆ ਹੁਣ ਆਇਆ ਸੀਗਾ ਇੱਥੋਂ ਫਤਿਹਗੜ੍ਹ ਸਾਹਿਬ ਤੋਂ।
ਹਾਂਜੀ।
ਉਹ ਕਹਿੰਦੇ ਸੀ ਅੱਜ ਹੀ ਚਾਹੀਦਾ।
ਹਾਂਜੀ।
ਮੈਂ ਜੀ ਇਸੇ ਟਾਈਮ ਤਾਂ ਨਹੀਂ, ਵੀ ਤਿਆਰ ਕਰਕੇ ਫੇਰ ਭੇਜ ਦਾਂਗੇ, ਇੱਕ ਅੱਧਾ ਦਿਨ ਪਹਿਲਾਂ ਦੱਸੋ।
ਹਾਂ।
ਵੀ 2 ਦਿਨ ਪਹਿਲਾਂ ਦੱਸੋ ਵੀ ਸਾਨੂੰ ਪਰਸੋਂ ਨੂੰ ਚਾਹੀਦਾ, ਅਸੀਂ ਪਹੁੰਚ ਕਰ ਦਾਂਗੇ।
ਠੀਕ ਆ। ਚਲੋ ਵੀਰੇ ਵਧੀਆ ਹੈ ਨਾ, ਵਾਹਿਗੁਰੂ ਕਿਰਪਾ ਕਰੇ।
ਹਾਂਜੀ।
ਆ ਦੇਖੋ ਮਾਤਾ ਹੁਣਾਂ ਕੋਲ ਨਾਲ ਦੀ ਨਾਲ ਮਾਤਾ ਹੁਣਾਂ ਦਾ ਕੰਮ ਚੱਲ ਰਿਹਾ ਤੇ ਚਲੋ ਵਧੀਆ ਰਿਸਪੌਂਸ ਲੋਕਾਂ ਦਾ ਮਿਲ ਰਿਹਾ।
ਫੜੀ।
ਤੇ
ਕਿੰਨੀਆਂ?
10।
ਨੌ ਹੀ ਨੇ ਤਾਂ। ਨੌ ਹੀ ਰਹਿ ਗਈਆਂ।
ਨਹੀਂ, ਹੋ ਰਹਿ ਗਈਆਂ ਨੇ। ਆਪਾਂ ਚੱਲ ਕੋਈ ਨਹੀਂ। ਕੀ ਰਹਿ ਗਈਆਂ ਮਗਰ ਤਾਂ?
ਹੈਂ?
ਇਹਨਾਂ ਨੂੰ ਨੌ ਪਾ ਦੇ।
ਹਾਂ, ਫੇਰ?
ਆਹ ਚਾਰ ਹੋਰ ਦਿੱਤੇ ਹੋਣੇ ਨੇ।
ਚੱਲ ਤੂੰ ਦੇ ਕੁੜੀਆਂ ਨੂੰ।
ਕੋਈ ਨਾ, ਸਾਗ ਪਾਉਣੀ ਉਹਨਾਂ ਨਾ ਪਾ।
ਲੈ ਦੇਖ ਲਓ ਹੁਣ ਮਾਤਾ ਹੁਣਾਂ ਤੋਂ ਨਾ ਸਮਾਨ ਪੂਰਾ ਨਹੀਂ ਹੋ ਰਿਹਾ, ਹੱਸਦੇ ਨੇ। ਰੋਟੀਆਂ ਹੋ ਗਈਆਂ ਖਤਮ।
ਕੱਲ੍ਹ ਤੋਂ ਵੱਧ ਬਣਾ ਕੇ ਲਿਆਇਆ ਕਰਾਂਗੇ ਪੁੱਤ ਫਿਰ।
ਕੱਲ੍ਹ ਤੋਂ ਕੰਮ ਵੱਧ ਕੈੜਾ ਕਰਕੇ ਲਿਆਇਆ ਕਰੋ ਪੂਰਾ।
ਹਾਂ, ਨਹੀਂ, ਕਾੜੇ ਕਰਿਆ ਕਰਾਂਗੇ। ਪਰਮਾਤਮਾ ਸੱਚੇ ਪਾਤਸ਼ਾਹ ਕਿਰਪਾ ਕਰੇ ਸਤਿਗੁਰ।
ਹਾਂ, ਆਹ ਦੇਖੋ ਮਾਤਾ ਹੁਣੀ ਏਦਾਂ ਸਾਗ ਨਾਲ ਦੀ ਨਾਲ ਪਾ ਕੇ ਦਿੰਦੇ ਨੇ। ਦੋ ਭੈਣਾਂ ਲੈਣ ਆਈਆਂ ਇਹਨਾਂ ਤੋਂ। ਚਲੋ ਵਧੀਆ ਹੈ ਨਾ, ਇਦਾਂ ਦਾ ਵਧੀਆ ਕੰਮ ਆ ਚੱਲਦਾ ਗਾ।
ਕਿੰਨਾ ਪਾਉਣਾ? ਕਿਲੋ?
ਅੱਧਾ ਕਿਲੋ।
ਪਾ ਦੇ।
ਐਵੇਂ ਨਹੀਂ ਹੈਗਾ, ਆਹ ਦੇਖੋ ਕੰਡਾ ਵੀ ਅੱਧਾ ਕਿਲੋ ਪੂਰੇ ਹੀ ਪਾਉਣਾ, ਵੱਧ ਹੀ ਪਾਉਣਾ ਮਾਤਾ ਨੇ।
ਗੁਰੂ ਨਾਨਕ ਦੇਵ ਵਾਂਗੂ 13 13 ਹੀ ਤੋਲਣਾ ਆਪਾਂ ਨੇ। ਹਾਂ, ਪਰ ਮਹਾਰਾਜ ਸਾਥ ਦੇਵੇ ਸੱਚੇ ਪਾਤਸ਼ਾਹ।
ਜਿਹੜੇ ਮਾਤਾ ਲੋਕ ਆ ਨਾ, ਇਹ ਇਦਾਂ ਦੇ ਆਪਣੇ ਬਹੁਤ ਸਾਥ ਦਿੰਦੇ ਨੇ। ਬਹੁਤ ਵਧੀਆ ਰਿਸਪੌਂਸ ਆ ਮਿਲ ਰਿਹਾ ਮਾਤਾ
ਆਥਣ ਤਿੱਕਰੀ ਪੁੱਤ ਕੰਡਾ ਮੇਰਾ ਐਂ ਚੱਲੂਗਾ।
ਆਥਣ ਤਿੱਕਰੀ ਕੰਡਾ ਇਦਾਂ ਚੱਲੂਗਾ।
ਹਾਂ, ਹੁਕਦਾ ਹੀ ਚੱਲੂਗਾ, ਜਾਣੀ ਦੀ ਝੁਕਦਾ ਨਹੀਂ ਕਰਨਾ। ਹਾਂ, ਹੁਕਦਾ ਹੁਕਦਾ ਹੀ ਰੱਖਣਾ, ਪ੍ਰਮਾਤਮਾ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਚ ਰੱਖੇ।
ਦੇਖੋ, ਜਿਹੜੀ ਵੀ ਕਮਾਈ ਕਰਨੀ ਆ, ਮਾਤਾ ਕਹਿੰਦੀ ਇਮਾਨਦਾਰੀ ਦੀ ਕਰਨੀ।
ਬਸ ਇਮਾਨਦਾਰੀ ਦੀ ਕਰਨੀ ਆ ਪੁੱਤ। ਮੇਰਾ ਆਥਣ ਨੂੰ ਹੁਕਦੇ ਨਾਲ 2 ਕਿਲੋ ਵੱਧ ਲੱਗੂਗਾ।
2 ਕਿਲੋ ਵੱਧ ਲੱਗੂਗਾ।
ਹਾਂ, ਬਾਹਲਾ ਨਹੀਂ ਲੱਗਦਾ ਮੈਨੂੰ ਪੁੱਤ। ਪ੍ਰਮਾਤਮਾ ਸੱਚੇ ਪਾਤਸ਼ਾਹ ਆਸ਼ੀਰਵਾਦ ਦੇਵੇ, ਮੈਨੂੰ ਕੋਈ ਬਾਹਲਾ ਫਰਕ ਨਹੀਂ ਪੈਂਦਾ। ਵੀ 2 ਕਿਲੋ ਸਾਗ ਨਾਲ ਕੋਈ ਫਰਕ ਨਹੀਂ ਪੈਂਦਾ। ਆਪਾਂ ਗਰੀਬ ਗੁਰਬਾ ਕੋਲੇ ਖੜਦਾ ਸੀ, ਅਸੀਂ ਉਹਨਾਂ ਨੂੰ ਵੀ ਖਵਾਉਂਦੇ ਆ, ਰੋਟੀ ਵੀ ਖਵਾਉਂਦੇ ਆ ਅਸੀਂ ਉਹਨਾਂ ਨੂੰ, ਇੱਥੇ ਸਾਗ ਵੀ ਖਵਾਉਂਦੇ ਆ। ਹੁਣ ਗਿਆ ਭਾਈ ਤੁਹਾਡੇ ਕੋਲੋਂ ਪਹਿਲਾਂ, ਮਿੰਟ ਕੁ ਪਹਿਲਾਂ ਗਿਆ ਹੈਗਾ।
ਹਾਂ।
ਉਹ ਹਰ ਰੋਜ਼ ਸਾਡੇ ਕੋਲੇ ਆ ਕੇ ਸਾਗ ਵੀ ਖਾਂਦਾ ਹੈ ਤੇ ਰੋਟੀਆਂ ਵੀ ਖਾਂਦਾ, ਸੋਈ ਮੋਲ।
ਦੇਖੋ ਫਿਰ ਮਾਤਾ ਦਾ ਦਿਲ।
200 ਹੀ। ਹਾਂ।
ਮਾਤਾ ਦਾ ਦਿਲ ਦੇਖੋ, ਕਹਿੰਦੀ ਮੇਰੇ ਕੋਲ ਕੋਈ ਬੰਦਾ ਊਂ ਵੀ ਆ ਕੇ ਕਹਿ ਦੇ ਨਾ ਮੈਨੂੰ ਭੁੱਖ ਲੱਗੀ ਹੋਈ ਆ।
ਹਾਂ, ਕਹਿੰਦੀ ਖਵਾਉਂਦੇ ਆ ਪੁੱਤ, ਖੜਦਾ ਹੱਤੀ ਇਹਦੇ ਨਾਲ ਆਉਂਦਾ ਇੱਥੇ ਭਾਈ ਸਾਈਕਲੀ ਤੇ। ਦੋ ਜਣੇ ਆਉਂਦੇ ਨੇ। ਅਸੀਂ ਪਰਸੋਂ ਪ੍ਰਸ਼ਾਦਾ ਲੈ ਕੇ ਨਹੀਂ ਆਏ ਸੀ, ਸਪੈਸ਼ਲ ਉਹਦੀ ਖਾਤਰ ਪਕਾ ਕੇ ਲੈ ਕੇ ਆਏ। ਵੀ ਕੋਈ ਗੱਲ ਨਹੀਂ, ਅੱਜ ਅਸੀਂ ਊਂ ਨਹੀਂ ਲੈ ਕੇ, ਤੈਨੂੰ ਜ਼ਰੂਰ ਲੈ ਕੇ ਆਵਾਂਗੇ, ਵੀ ਚੱਲ ਕੋਈ ਨਾ, ਢਿੱਡ ਭਰ ਕੇ ਸੀਸ ਦਿੰਦਾ ਪੁੱਤ ਅਗਲਾ, ਹਨਾ। ਪਰਮਾਤਮਾ ਐਵੇਂ ਜੁਕਰੀ ਮਹਾਰਾਜ ਚੱਲ ਦਾਨ ਕਰਾਈ ਜਾਵੇ, ਜੇ ਥੋੜਾ ਥੋੜਾ ਦਾਨ ਹੋਵੇ ਤਾਂ ਖਬਰਾਂ ਵੀ ਉਹਦੇ ਨਾਲ ਵੀ ਆਪਾਂ ਨੀ ਕੋਈ ਕੰਮ ਚੱਲਣਾ ਹੋਵੇ, ਸ਼ਾਬਾਸ਼ ਮਿਲਣੀ ਹੋਵੇ, ਹਨਾ। ਗੱਲ ਤਾਂ ਇਹ।
ਚਲੋ।
ਪਿੰਡ ਵੀ ਪੁੱਤ ਜ਼ਰੂਰ ਆਇਓ, ਤੁਹਾਨੂੰ ਬਣਦਾ ਦਿਖਾਵਾਂਗੇ ਸਾਗ ਅਸੀਂ।
ਹਾਂ, ਚਲੋ ਆਪਾਂ ਨਾ ਤੁਹਾਨੂੰ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਉੱਥੇ ਘਰ ਜਾ ਕੇ ਮਾਤਾ ਹੋਣਾਂ ਦਾ ਐਨ ਤੁਹਾਨੂੰ ਸਾਰਾ ਕੁਝ ਮਨ ਖੁਸ਼ ਹੋ ਜੂ।
ਹਾਂ, ਪਤਾ ਲੱਗ ਜੂਗਾ ਵੀ ਜ਼ਿਮੀਂਦਾਰ ਭਰਾ ਨੇ, ਪਿੰਡ ਸਾਡਾ ਠੁੱਲੀ ਵਾਲਾ, ਬਰਨਾਲਾ ਸਾਨੂੰ ਲੱਗਦਾ ਹੈ, ਬਰਨਾਲਾ ਜ਼ਿਲ੍ਹਾ ਹੈ, ਮਾਨ ਸਾਨੂੰ ਵੱਡੇ ਮਹਿਲ ਲੱਗਦੇ ਆ, ਤਹਿਸੀਲ। ਸਾਡਾ ਕੋਈ ਐ ਨਹੀਂ ਖਾਸ ਪਿੰਡ ਦੇ ਆ, ਕੋਈ ਲੋਭੜਾ ਕੇ ਰਹਿਣ ਨਹੀਂ ਲੱਗੇ ਵੇ। ਰਾਹ ਤੇ ਖੇਤ ਆ ਜਿੱਥੇ ਸਾਰਾ ਕੁਝ ਬੀਜਿਆ ਵਾ, ਸਾਰਾ ਕੁਝ ਦਿਖਾਵਾਂਗੇ ਆਪਾਂ ਉਹਨਾਂ ਨੂੰ, ਐ ਨਹੀਂ ਹੈਗਾ, ਬਣਦਾ ਸਾਗ ਦਿਖਾਵਾਂਗੇ ਘਰੇ।
ਆ ਲਓ ਵੀ ਫਿਰ ਵੀਡੀਓ ਨੂੰ ਨਾ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਆਪਾਂ ਮਾਤਾ ਹੋਣਾਂ ਦੀ ਮਦਦ ਕਰਨੀ ਆ। ਜੇ ਕਿਸੇ ਵੀਰ ਨੇ ਦੂਰ ਵੀ ਸਾਗ ਮੰਗਾਉਣਾ ਤਾਂ ਮਾਤਾ ਹੋਣੀ ਪਹੁੰਚਦਾ ਕਰ ਦੇਣਗੇ। ਤੇ ਹੁਣ ਆਪਾਂ ਨਾ ਮਾਤਾ ਹੋਣਾਂ ਦੇ ਘਰ ਦੇ ਵਿੱਚ ਜਾ ਕੇ ਵੀਡੀਓ ਬਣਾਵਾਂਗੇ ਤੇ ਨਾਲੇ ਤੁਹਾਨੂੰ ਸਾਰੀ ਚੀਜ਼ਾਂ ਦਿਖਾਵਾਂਗੇ ਵੀ ਮਾਤਾ ਹੋਣੀ ਸਾਗ ਕਿੱਦਾਂ ਤਿਆਰ ਕਰਦੇ ਆ। ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਮਿਲਦੇ ਆ ਫਿਰ ਕਿਸੇ ਅਗਲੀ ਵੀਡੀਓ ਨਾਲ। ਧੰਨਵਾਦ।